ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਭ ਦੇ ਕੋਲੇ ਆਏ ਆ ਤੇ ਪਸ਼ੂ ਜਿਹੜੇ ਆ ਦੋਸਤੋ ਕੋਈ ਇੱਕ ਦੋ ਨਗ ਵੀਰ ਲਿਆਉਂਦਾ ਹੈ, ਠੀਕ ਆ। ਤੇ ਪਸ਼ੂ ਸਾਫ ਸੁਥਰੇ ਹੁੰਦੇ ਆ। ਇਹ ਆਪਾਂ ਫਸਟਲੀ ਜਿਹੜਾ ਦੋਸਤੋ ਪਹਿਲੇ ਨੰਬਰ ਤੇ ਦੱਸ ਦਿੰਦੇ ਆ ਉਹਨਾਂ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਹੋ ਸਕਦਾ ਪਸ਼ੂ ਇੱਥੋਂ ਖਰੀਦਣੇ ਆ ਜਾਂ ਖਰੀਦਣਗੇ। ਚੰਗਾ ਪਸ਼ੂ ਬਿਲਕੁਲ ਆਉਂਦਾ ਦੋਸਤੋ, ਨਗ ਇਹ ਦੋ ਹੀ ਹੁੰਦੇ ਆ, ਮੱਝਾਂ ਵੀ ਆਉਂਦੀਆਂ ਨੇ, ਵਹਿੜਾਂ ਵੀ ਆਉਂਦੀਆਂ ਨੇ। ਤੇ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਵਹਿੜ ਦਿਖਾ ਦਾਂਗੇ। ਹਜੇ ਸੂਣੀ ਆ, ਦਿਨ ਬਾਕੀ ਆ ਸੂਣ ਦੇ ਵਿੱਚ, ਬਣੀ ਥਣੀ ਪੂਰਾ ਹੈ ਅੱਜ ਦੇ ਦਿਨ। ਬਾਕੀ ਢਿੱਲਾਂ ਢੁੱਲਾਂ ਲੜ ਲੁੜ ਹਜੇ ਤੁਹਾਨੂੰ ਜਿਹੜੇ ਨਾਰਮਲੀ ਦਿਸ ਪੈਣਗੇ। ਸੋ ਪੂਰੀ ਗੱਲਬਾਤ ਆਪਾਂ ਵੀਰ ਪ੍ਰਭ ਦੇ ਨਾਲ ਕਰ ਲਾਂਗੇ। ਸੋ ਜਿਸ ਵੀ ਫਾਰਮਰ ਵੀਰ ਨੂੰ ਪਸੰਦ ਆਊਗੀ ਵਹਿੜ, ਤਸੱਲੀ ਤੁਸੀਂ ਕਰਨੀ ਆ। ਬਾਕੀ ਥਣ ਥੁਣ ਬੜਾ ਐਂਡ ਚੀਜ਼ ਲੱਗੀ ਆ, ਕਹਿਰ ਦੀ ਗੱਲਬਾਤ ਆ। ਆਹ ਵੇਖੋ ਵੀ ਕੁਆਲਿਟੀ ਇੱਕ ਵਾਰੀ ਜਿਹੜਾ ਤੁਸੀਂ ਸਟਰਕਚਰ ਪੂਰਾ ਵੇਖ ਲਓ ਦੋਸਤੋ। ਬਾਤਚੀਤ ਜਿਹੜੀ ਹੈਗੀ ਆ, ਗੱਲਬਾਤ ਆ, ਉਹ ਬਾਈ ਦੇ ਨਾਲ ਆਪਾਂ ਕਰਕੇ ਇਨਫੋਰਮੇਸ਼ਨ ਲਵਾਂਗੇ। ਤੇ ਜਿਵੇਂ ਆਪਾਂ ਸਾਹੀਵਾਲ ਵਹਿੜਾਂ ਦੇ ਜਿਹੜਾ ਦੋਸਤੋ ਗੋਲ ਥਣ ਦੇਖਦੇ ਆ ਵੀ ਉਸ ਕੁਆਲਿਟੀ ਦਾ ਜਿਹੜਾ ਥਣ ਆ, ਬਾਕੀ ਫੇਸ ਕੁਆਲਿਟੀ ਚੰਗੀ ਆ, ਠੰਡੀ ਧੀਰੀ ਪੂਰੀ ਆ, ਵੀ ਉਹ ਇਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਆਪਾਂ ਪ੍ਰੋਪਰ ਤੁਹਾਨੂੰ ਤਸੱਲੀ ਵੀ ਜਿਹੜੀ ਆ ਉਹ ਵੀਰ ਨੂੰ ਕਵਾਂਗੇ ਬੜੀ ਤਰੀਕੇ ਨਾਲ ਦਊਗਾ ਤੁਹਾਨੂੰ, ਠੀਕ ਹੈ ਜੀ। ਥਣ ਚੱਡਾ ਤੁਸੀਂ ਵੇਖ ਸਕਦੇ ਹੋ, ਤੋਰ ਕੇ ਦਿਖਾਵਾਂਗੇ, ਰੇਟ ਭਾਅ ਪੜਤਾ ਪੁੱਛਾਂਗੇ। ਤੇ ਅੱਜ ਦੋਸਤੋ ਆਪਾਂ ਸਤਾਰਾਂ ਜੂਨ ਨੂੰ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਸਮਾਂ ਹੈ, ਠੀਕ ਹੈ। ਬਾਕੀ ਡਿਟੇਲ ਜਿਹੜੀ ਇਹਦੀ ਪਿਛਲੀ ਹਿਸਟਰੀ ਵੀ ਬਾਈ ਪ੍ਰਭ ਦੇ ਕੋਲ ਹੈ, ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਪ੍ਰਭ, ਕੀ ਹਾਲ ਚਾਲ ਨੇ ਭਰਾ?
ਵਧੀਆ ਵੀਰ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ ਚੱਲੀ ਜਾਂਦੇ ਕੰਮ ਕਰ?
ਹਾਂਜੀ ਹਾਂਜੀ ਵਧੀਆ। ਚੱਲੀ ਜਾਂਦੇ ਆ।
ਤੇ ਝੋਨੇ ਝਾਨੇ ਕਿਵੇਂ
ਝੋਨੇ ਲੱਗੀ ਜਾਂਦੇ ਝੋਨੇ।
ਆ ਲੱਗੀ ਜਾਂਦੇ ਆ ਪੂਰੇ ਜ਼ੋਰਾਂ ਤੇ ਕੰਮ ਹੁਣ ਤੇ?
ਹਾਂਜੀ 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 ਹਾਂਜੀ
ਪ੍ਰਭ ਬਾਈ, ਪਸ਼ੂ ਅੱਜ ਆਪਣੇ ਕੋਲ ਇਹ ਵਹਿੜ ਵਿਕਾਊਗਾ,
ਹਾਂਜੀ। ਕੱਲ੍ਹ ਦੋ ਝੋਟੀਆਂ ਵੇਚ ਗਈਆਂ, ਵਹਿੜ ਆਈ ਇੱਕ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਵਹਿੜ ਮੈਨੂੰ ਤੁਸੀਂ ਦੱਸਿਆ ਸੀ ਵੀ ਆਪਣੇ ਕੋਲ ਪਹਿਲੇ ਸੂਏ ਜਦੋਂ ਪਲੂਣ ਵੱਛੀ ਸੂਈ ਸੀ ਉਦੋਂ ਆਪਣੇ ਕੋਲੋਂ ਹੀ ਗਈ ਹੈ,
ਹਾਂਜੀ ਹਾਂਜੀ ਉਦੋਂ ਚਾਰ ਦੰਦ ਹੀ ਜਦੋਂ ਵੱਛੀ ਪਹਿਲੇ ਸੂਏ ਸੂਈ ਸੀ।
ਸੂਈ ਸੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਬੌਲੇ ਦੇ ਵਿੱਚ ਉਦੋਂ ਤਾਂ ਤੁਸੀਂ ਅੱਖੀਂ ਦੇਖਿਆ?
ਉਦੋਂ ਆਪਾਂ ਤੀਜੇ ਦਿਨ ਇਹਦੇ ਥੱਲੇ ਉੱਨੀ ਲੀਟਰ ਬੋਲਾ ਦੋਵਾਂ ਟਾਈਮਾਂ ਚਵਾ ਕੇ ਦਿੱਤਾ ਇਹ ਬੰਦੇ ਨੂੰ।
ਤੀਜੇ ਦਿਨ 'ਚ ਹੀ।
ਹਾਂਜੀ ਹਾਂਜੀ
ਤੇ ਬਣਦੀ ਥਣ ਦੀ ਜਿਵੇਂ ਹੁਣੇ ਬਖਾਲਾ ਕਾਫੀ ਆ, ਬਣੋ ਕਾਫੀ,
ਹਾਂਜੀ ਹਾਂਜੀ ਪੂਰੀ ਪਛਾਣ ਨੂੰ ਆਉਂਦੀ, ਗੇਠੇ ਇੱਕ ਪਛਾਣ ਨੂੰ ਆਉਂਦੀ ਬਣ ਤਣ ਕੇ।
ਠੀਕ ਆ।
ਹਾਂਜੀ, ਆ ਢਿੱਲਾਂ ਪਈਆਂ ਜੀ।
ਆਹ ਵੇਖੋ ਜੀ ਵੀ ਦੋਸਤੋ, ਮੈਂ ਤਾਂ ਜ਼ਿਕਰਯੋਗ ਗੱਲ ਕੀਤੀ ਆ ਵੀ ਪਹਿਲੇ ਸੂਏ ਵੀਰਾਂ ਦਾ ਵੀ ਆਪਣੇ ਕੋਲ ਪਲੂਣ ਵੱਛੀ ਜਿਹੜੀ ਆ ਅੱਗੇ ਆਪਾਂ ਸੇਲ ਕੀਤੀ ਸੀ ਤੇ ਅਠਾਰਾਂ ਸਤਾਰਾਂ ਕਿਲੋ ਬੌਲੇ ਦੇ ਵਿੱਚ ਆਪਾਂ ਮਤਲਬ ਕਿ ਇਹ ਦਿੱਤੀ ਸੀਗੀ। ਤੇ ਬਾਕੀ ਆਹ ਸ਼ਰੀਫੀ ਤੁਸੀਂ ਆ ਵੇਖ ਹੀ ਸਕਦੇ ਹੋ, ਠੰਡੀ ਧੀਰੀ ਸੀਲ ਸਾਊ ਪੁਣਾ ਜਿਹੜਾ ਆਹ ਵੱਛੀ ਦੇ ਵਿੱਚ ਪੂਰਾ ਹੈ, ਠੀਕ ਆ। ਤੇ ਢਿੱਲ ਢੁੱਲ ਜਿਹੜੀ ਆ ਨਾਰਮਲੀ ਤੁਸੀਂ ਵੇਖੋ, ਲੜ ਲੁੜ ਹਜੇ ਕਾਫੀ ਆ। ਕੋਈ ਦਿਨ ਕਿੰਨੇ ਕੁ ਲੈ ਜੂ ਬਾਈ ਸੁਭਾਵਨਾ ਹਜੇ?
ਦਿਨ ਚਾਰ ਪੰਜ ਲੈ ਜਾਊਗੀ।
ਲੈ ਜੂ ਹਜੇ ਇਹਨੇ, ਠੀਕ ਆ।
ਹਾਂਜੀ ਹਾਂਜੀ ਚੰਗੀ ਬਣੂਗੀ।
ਤੇ ਸੂਆ ਦੂਜਾ ਹੀ ਇਸ ਵਾਰ ਹਨਾ, ਠੀਕ ਆ।
ਹਾਂਜੀ ਹਾਂਜੀ। ਦੂਜਾ ਸੂਆ।
ਤੇ ਬਾਕੀ ਬਾਈ ਹੁਣ ਪ੍ਰਭ ਬਿਲਕੁਲ ਤੇਪਣ ਤੁਪਣਾ ਵਧੀਆ, ਓਕੇ,
ਓਕੇ ਓਕੇ, ਉਹ ਆਪਣੀ ਗਰੰਟੀ ਉਹ ਥਣਾਂ ਦੀ ਤੇ ਪਿੱਛੇ ਦੀ ਗਰੰਟੀ, ਉਹ ਭਾਵੇਂ ਜਿੱਡੀ ਦੂਰ ਮਰਜ਼ੀ ਚੱਲ ਜਾਓ, ਉੱਥੋਂ ਤੱਕ ਗਰੰਟੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੱਛੀ ਆ ਜਿਹੜਾ ਦੋਸਤੋ ਬਾਹਰ ਤੁਹਾਨੂੰ ਖੋਲ ਕੇ ਤੋੜ ਕੇ ਵੀ ਦਿਖਾਉਣੇ ਆ ਤਸੱਲੀ ਦੇ ਨਾਲ। ਤੇ ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ, ਠੀਕ ਆ ਜੀ।
ਠੰਡੀ ਸੀਲ ਭਾਵੇਂ ਇੱਧਰ ਮਗਰੋਂ ਬਹਿ ਜਾਓ।
ਆਹ ਵੇਖੋ ਜੀ, ਠੀਕ ਆ। ਜਿਹੜੇ ਵੀ ਕਿਸੇ ਫਾਰਮਰ ਵੀਰ ਨੇ ਘਰੇ ਪਸ਼ੂ ਰੱਖਣਾ, ਉਹਨਾਂ ਨੂੰ ਸਗੋਂ ਇਹੋ ਜਿਹੇ ਪਸ਼ੂ ਦੀ ਜਿਹੜੀ ਦੋਸਤੋ ਪਹਿਲ ਹੁੰਦੀ ਹੈ ਵੀ ਠੰਡਾ ਧੀਰਾ ਪਸ਼ੂ ਆ, ਕਿਉਂਕਿ ਬਾਅਦ ਵਿੱਚ ਕਿਸੇ ਕਾਰਨ ਵਪਾਰ ਦੀ ਜਿਹੜੀ ਲਾਈਨ ਆ ਦੋਸਤੋ, ਵਪਾਰੀ ਵੀਰ ਨੇ ਤਾਂ ਚਲੋ ਪਸ਼ੂ ਅੱਗੇ ਸੇਲ ਕਰਨੇ ਹੁੰਦੇ ਆ, ਪਰ ਜਿਹੜੇ ਘਰੇਲੂ ਪਸ਼ੂ ਘਰੇ ਰੱਖਣਾ ਉਹਦੇ ਲਈ ਬੈਸਟ ਚੀਜ਼ ਆ, ਠੀਕ ਆ ਜੀ। ਜਿੱਥੋਂ ਸੀਲ ਸਾਊ ਪਸ਼ੂ ਮਿਲਦਾ ਤੁਹਾਨੂੰ, ਉੱਥੋਂ ਬੇਧੜਕ ਚੀਜ਼ ਖਰੀਦ ਲਿਆ ਕਰੋ ਤਸੱਲੀ ਕਰਕੇ, ਠੀਕ ਆ।
ਗੁਲਾਬੀ ਥਣ ਵਾ ਵੇਖ।
ਗੁਲਾਬੀ ਥਣ ਬਾਈ ਕਹਿੰਦਾ, ਠੀਕ ਆ, ਲਹੂ ਪਿੱਤ ਵਾਲੀ ਆ ਪੂਰੀ ਵੱਛੀ, ਬਿਲਕੁਲ ਨਵੀਂ ਆ ਦੋਸਤੋ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਣੀ ਆ, ਠੀਕ ਆ।
ਆ ਢਿੱਲਾ ਅੱਗੇ ਪਈਆਂ, ਚੰਗੀ ਬਣਦੀ ਹੈ।
ਤੇ ਆਹ ਕਰੋ ਚੈੱਕ ਜੀ। ਬਾਕੀ ਥਣਾ ਥੁਣਾ ਦੀ ਜਿਹੜੀ ਆ ਦੋਸਤੋ ਵੀ ਥਣ ਥੁਣ ਦੀ ਜਿਹੜੀ ਆ ਬਹੁਤ ਪਸੰਦ ਦਾਰ ਜਿਹੜਾ ਜਿਹੜਾ ਥਣ ਲੱਗਾ ਪੂਰਾ, ਜਿਹੜਾ ਆਂਦੇ ਨੇ ਮਜ਼ੇਦਾਰ ਥਣ ਉਹ ਆ। ਤੇ ਇਹਨੂੰ ਵਿਖਾਈਏ ਪ੍ਰਭ, ਤੋਰੀਏ ਭਰਾ, ਥੋੜਾ ਲੰਮਾ ਹੀ ਤੋਰ ਲਿਓ ਭਰਾ,
ਠੰਡੀ ਸੀ।
ਠੀਕ ਹੈ ਜੀ। ਇਹਨੂੰ ਤੋਰਿਓ ਭਰਾ ਮੈਂ, ਠੀਕ ਹੈ ਜੀ। ਤੇ ਆਹ ਕਰ ਸਕਦੇ ਹੋ ਚੈੱਕ ਤੁਸੀਂ। ਵੀ ਗੱਲ ਕਾਹਦੀ ਆ ਦੋਸਤੋ, ਮੁੱਕ ਦੀ ਗੱਲ ਆ ਵੀ ਠੰਡਾ ਧੀਰਾ ਪਸ਼ੂ ਆ, ਕੋਈ ਟਾਵਾਂ ਟਾਲਾ ਨਿਕਲਦਾ, ਠੀਕ ਹੈ ਜੀ। ਬਾਕੀ ਪ੍ਰਭ ਵੀਰੇ ਡਿਮਾਂਡ ਕਿੰਨੀ ਕਾ ਲੈਣ ਦੇਣ ਫਿਰ?
ਮੁੱਲ ਕਰਨ ਨੂੰ ਵੀ ਲੋਕ ਇਹੋ ਜਿਹੀਆਂ ਵਹਿੜਾਂ ਪਝੱਤਰ ਪਝੱਤਰ ਵੀ ਕਰੀ ਜਾਂਦੇ ਆ, ਪਰ ਪਝੱਤਰ ਦੀ ਵੱਛੀ ਵਿਕਦੀ ਤਿਆਰ ਹੋ ਗਏ, ਸੂ ਵੀ ਫਿਰ ਵੀ ਪਝੱਤਰ ਦੀ ਵਿਕਦੀ ਆ।
ਹਾਂਜੀ। ਹੂੰ ਹੂੰ
ਆਪਾਂ ਭਾਣਾ ਲਈ ਭਾਣਾ ਦੇ ਦਾਂਗੇ।
ਬਿਲਕੁਲ।
ਮੁੱਲ ਕਰਾਉਣ ਨੂੰ ਭਾਵੇਂ ਸੱਠ ਕਰਾ ਲਓ, ਬਾਹਠ ਕਰਾ ਲਓ, ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਚ ਮਾਨਤਾਨ ਕਰਾਂਗੇ।
ਹੂੰ ਪਚਵੰਜਾ ਹਜ਼ਾਰ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਪਚਵੰਜਾ ਹਜ਼ਾਰ ਦੇ ਵਿੱਚੋਂ ਵੀਰੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬੱਚੀ ਚੰਗੀ ਆ ਵੀ ਕੋਈ ਸ਼ੱਕ ਨਹੀਂ, ਠੀਕ ਆ।
ਦੁੱਧ ਪੰਜੀ ਪੰਜੀ ਲੀਟਰ ਆਰਾਮ ਨਾਲ ਪਾ ਜਾਊਗੀ।
ਐਤਕਾ।
ਹਾਂਜੀ ਹਾਂਜੀ।
ਹੂੰ
ਇਹਨਾਂ ਨੂੰ ਦਿੱਤੀ ਉਹਦੇ ਤੇਈ ਕਿਲੋ ਦੇ ਅਸੀਂ ਚੋਇਆ ਨਾ।
ਅੱਛਾ ਜੀ।
ਹਾਂ,
ਲਓ ਵੀ ਦੋਸਤੋ ਆ ਕਰੋ ਚੈੱਕ, ਠੀਕ ਆ।
ਆਪਣੇ ਹੱਥਾਂ 'ਚੋਂ ਲੰਘੀ ਉਹੋ ਜਿਹੀ ਨੀ ਕੋਈ ਵੈੜ।
ਹੂੰ ਬਾਕੀ ਚਾਲ ਢਾਲ ਜਿਹੜੀ ਆ ਦੋਸਤੋ ਤੁਸੀਂ ਦੇਖ ਲਈ, ਕੋਈ ਸ਼ੋਕਰ ਜੀ ਨਹੀਂ ਹੈਗੀ।
ਹਾਂਜੀ, ਥਣ ਵੀ ਨੀ ਮਸ਼ੀਨੀ ਥਣ ਵੱਡੀਆਂ ਵੈੜਾਂ ਦਾ ਹੁੰਦਾ, ਪੰਜੀ ਪੰਜੀ ਲੀਟਰ ਵਾਲੀ ਦਾ ਕੀ ਨਿੱਕਾ ਨਿੱਕਾ ਥਣ ਹੁੰਦਾ।
ਹਾਂ ਬਿਲਕੁਲ
ਹਾਂ, ਥਣ ਵੀ ਹੱਥੀਂ ਚਵਾਈ ਵਾਲਾ, ਜਨਾਨੀ ਜਿਵੇਂ ਮਰਜ਼ੀ ਕੋਈ ਨਿਆਣਾ ਕਰ ਸਕਦਾ।
ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂਗਾ।
ਹਾਂਜੀ ਹਾਂਜੀ।
ਸੋ ਅੱਜ ਜਿਹੜੀ ਦੋਸਤੋ ਇਹ ਵੈੜ ਵਿਕਾਊ ਆ ਵੀਰ ਦੇ ਕੋਲ, ਠੀਕ ਆ ਜੀ। ਅਡਰ ਕੁਆਲਿਟੀ ਕਾਫੀ ਖੂਬਸੂਰਤ ਆ ਤੇ ਕੱਦ ਦੀ ਜੇਕਰ ਗੱਲ ਕਰੀਏ ਦੋਸਤੋ ਤੇ ਵੱਡੀਆਂ ਵੈੜਾਂ ਦੇ ਵਿੱਚ ਹੀ ਇਹਦੀ ਗਿਣਤੀ ਆ ਜਾਂਦੀ ਹੈ, ਠੀਕ ਆ।
ਬਾਕੀ ਠੰਡੀ ਸੀ ਭਾਵੇਂ ਮਗਰੋਂ ਪੈ।
ਤੇ ਆਹ ਕਰੋ ਚੈੱਕ ਜੀ।
ਠੀਕ ਆ। ਤੇ ਠੰਡੀ ਧੀਰੀ ਪੂਰੀ ਆ ਵੀ ਜਿੰਨੀ ਵੀ ਗੱਲ ਕਰੋ ਉਨਾ ਹੀ ਹਨਾ ਘੱਟ ਆ। ਤੇ ਨੰਬਰ ਬਾਈ ਜ਼ਰੂਰ ਆਪਣੇ ਦੇ ਦਈਏ ਪ੍ਰਭ।
ਉਨਾਸੀ ਅੱਠ ਅਠਾਹਠ ਇਕਹੱਤਰ ਦੋ ਸਤਾਹਠ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਪ੍ਰਭ, ਤੇ ਨੰਬਰ ਜਿਹੜੇ ਆ ਵੀਰ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ।
ਚਾਰੋਂ ਹੀ ਪੂਰੀ ਤੂੜੀ ਖਾਂਦੀ।
ਠੀਕ ਹੈ ਜੀ। ਤੇ ਚਾਰੂ ਤਾਂ ਮੈਨੂੰ ਲੱਗਦਾ ਵੀ ਬਾਈ ਹੈ ਵੀ ਤੂੜੀ ਵੱਡੀ ਤੁਰੀ ਆਉਂਦੀ ਹੈ ਨਾ।
ਹਾਂਜੀ ਹਾਂਜੀ, ਤੂੜੀ ਤੂੜੀ ਹੈ।
ਬਿਲਕੁਲ ਬਿਲਕੁਲ। ਆਹ ਦੇਖੋ ਜੀ। ਠੀਕ ਆ, ਕਈ ਵੀਰਾਂ ਨੂੰ ਹੁੰਦਾ ਵੀ ਪੱਠਾ ਡੱਕਾ ਕਿੱਦਾਂ ਦਾ ਪੈਂਦਾ ਪਿੱਛੇ ਹਨਾ, ਵੀ ਕੋਈ ਅਚਾਰ ਤਾਂ ਨਹੀਂ ਪੈਂਦਾ ਹਨਾ ਮੱਕੀ ਦਾ ਜਾਂ ਕੁਛ ਵੀ ਆ। ਬਾਕੀ ਜਿਹੜਾ ਚਾਰਾ ਪਸ਼ੂ ਖਾਂਦਾ ਦੋਸਤੋ ਕਿਸੇ ਤਰ੍ਹਾਂ ਦਾ ਵੀ ਆ, ਜਿਹੜਾ ਪਸ਼ੂ ਪਸ਼ੂ ਚਾਰੂ ਆ ਖਾਸ ਤੌਰ ਤੇ, ਠੀਕ ਆ, ਉਹਨੂੰ ਘਾਹ ਦੇ ਉੱਤੇ ਵੀ ਬੰਨ੍ਹਦੇ ਨਾ ਤਾਂ ਉਹਦੇ ਵਿੱਚੋਂ ਜੜ੍ਹਾਂ ਕੱਢ ਦਿੰਦਾ, ਤੇ ਉਹ ਗੱਲਬਾਤ ਆ।
ਤੂੜੀ ਵੱਢ ਵੱਢ ਖਾਈ ਜਾਂਦੀ ਚਾਰ।
ਤੇ ਇਹੋ ਜਿਹਾ ਪਸ਼ੂ ਜਿਹੜਾ ਦੋਸਤੋ ਦੁਧਾਰੂ ਚੰਗਾ ਹੁੰਦਾ। ਬਾਕੀ ਤੁਹਾਡੀ ਆਪਣੀ ਸੋਚ ਸਮਝ ਆ। ਆਹ ਥਣ ਭਾਂਡਾ ਇੱਕ ਵਾਰੀ ਫਿਰ ਚੈੱਕ ਕਰ ਲਓ।
ਭਾਵੇਂ ਇੱਧਰੋਂ।
ਆਹ ਲਓ ਜੀ, ਵੀ ਅੱਜ ਤਾਂ ਬਈ ਤਸੱਲੀਆਂ ਪੂਰੀਆਂ ਕਰਵਾਤੀਆਂ ਹਨਾ।
ਹਾਂਜੀ ਹਾਂਜੀ।
ਲਓ ਜੀ,
ਥਣਾਂ ਦੀ ਪਿੱਛੇ ਦੀ ਵੀ ਗਰੰਟੀ ਹੋਊ ਆਪਣੀ, ਜਿੱਥੇ ਜਾਊ।
ਬਿਲਕੁਲ।
ਹਾਂਜੀ ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।